ਅੱਜ ਬੜਾ ਵੱਡ ਭਾਗਾ ਦੇਣਿਆ ਅੱਜ ਦੇ ਦਿਨ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਨਹੀਂ ਗੁਰਦਾਰਾਮ ਸਰ ਸਾਹਿਬ ਤੋਂ ਬਾਬਾ ਬੁੱਢਾ ਜੀ ਦੀ ਸੀਸ ਤੇ ਜਿਹੜਾ ਪਹਿਲਾ ਗੁਰੂ ਗ੍ਰੰਥ ਸਾਹਿਬ ਲਖਾਇਆ ਸੀ ਮਿਰੋ ਆਦ ਗੁਰੂ ਗ੍ਰੰਥ ਸਾਹਿਬ ਕਹਿ ਦਿੰਦੇ ਆ ਉਹਦਾ ਉਹ ਨਗਰ ਕੀਰਤਨ ਦਾ ਰੂਪ ਚ ਗੁਰਦਾਰਾਮ ਸਰ ਤੋਂ ਸੱਚਖੰਡ ਸ਼ੀਰ ਮੰਦਰ ਸਾਹਿਬ ਦੇਖੇ ਲਿਜਾ ਕੇ ਪ੍ਰਕਾਸ਼ ਕਰਾਇਆ ਸੀ ਇਸ ਪ੍ਰਕਾਸ਼ ਗੁਰਪ੍ਰਦੇਸ ਸੰਬੰਧ ਚ ਹਰ ਸਾਲ ਰਾਮਸਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਜਾਂਦਾ ਹੈ ਅੱਜ ਵੀ ਇਸੇ ਪ੍ਰਾਣੀ ਰਿਵਾਇਤ ਨੂੰ ਜਾਂ ਮर्यादा ਨੂੰ ਕਾਇਮ ਰੱਖਦੇ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਗਿਆ ਜਿਸ ਵਿੱਚ ਹਜ਼ਾਰਾਂ ਦੀ ਤਦਾਦ ਚ ਸੰਗਤਾਂ ਜੜੀਆਂ ਉਹ ਸ਼ਾਮਲ ਹੋਈਆਂ ਨੇ ਮੈਂ ਸਮੂਹ ਸੰਗਤਾਂ ਨੂੰ ਕੀਰ ਗੁਰਗੱਲ ਸਾਹਿਬ ਦੇ ਪਹਿਲੇ ਪ੍ਰਕਾਸ਼ ਦੀ ਵਧਾਈ ਦਿੰਨਾ ਤੇ ਗੁਰੂ ਚਰਨਾਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਸਿੱਖ ਪੰਥ ਨੂੰ ਚੜ੍ਹਦੀ ਕਲਾ ਬਖਸ਼ ਕੌਮ ਚ ਏਕਤਾ ਇਤਿਫਾਕ ਬਖਸ਼ ਤਾਂ ਜੋ ਕੌਮ ਜੜੀ ਉਹ ਚੜ੍ਹਦੀ ਕਲਾ ਵਿੱਚ ਰਹ ਸਕੇ ਵਾਹਿਗੁਰੂ ਜੀ ਕਾ ਖਾਲਸਾ ਐਸਜੀਬੀਸੀ ਵੱਲੋਂ ਇਸ ਤਰੀਕੇ ਦੇ ਇੰਤਜ਼ਾਮ ਅੱਜ ਖਾਸ ਤੌਰ ਤੇ ਕੀਤੇ ਗਏ ਅੱਜ ਜਿੱਥੇ ਨਗਰ ਕੀਰਤਨ ਆਰੰਭ ਕੀਤਾ ਗਿਆ ਉੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਚ ਰਾਤ ਨੂੰ ਪ੍ਰੋਗਰਾਮ ਕੀਤੇ ਜਾ ਰਹੇ ਨੇ ਜਿੱਥੇ ਕੀਰਤਨ ਦਰਬਾਰ ਕੀਤਾ ਜਾ ਰਿਹਾ ਅੱਜ ਸਾਡਾ ਕਰਨ ਸ਼੍ਰੀਮੰਤ ਦਰਸਾਹ ਸ੍ਰੀ ਅਕਾਲ ਤਖਸਾਲ ਸਾਹਿਬ ਵਿਖੇ ਅਤੇ ਬਾਬਾ ਟਾਲ ਜੀ ਵਿਖੇ ਜਲੌਸ ਜਾ ਰਹੇ ਨੇ ਅਤੇ ਸ਼ਾਮ ਨੂੰ ਰਹਿਰਾਸ ਉਪਰੰਤ ਦੀਪਾਲਾ ਅਤੇ ਅਤਿ ਸ਼ਿਵਾਜੀ ਵੀ ਕੀਤੀ ਜਾਊਗੀ ਧੰਨਵਾਦ ਵਾਹਿਗੁਰੂ de tu tercera